ਵੀਰੇ, ਵੱਧ ਤੋਂ ਵੱਧ ਸਾਡੀ ਮਦਦ ਕਰੋ। ਜੋ ਕੁਛ ਸੀ ਅਸੀਂ ਸਭ ਕੁਛ ਲਾਤਾ, ਵੇਚਤਾ। ਜਿੱਥੇ ਅਸੀਂ ਰਹਿੰਦੇ ਸਾਡਾ ਉਹ ਘਰ ਵੀ ਗਹਿਣੇ ਹੈਗਾ।
ਬਈ ਜਰੂਰ ਮਦਦ ਕਰੋ ਇਹਨਾਂ ਕੁੜੀਆਂ ਦੀ, ਹਨਾ, ਨਿੱਕੀਆਂ ਨਿੱਕੀਆਂ ਧੀਆਂ ਹੈਗੀਆਂ। ਇਹ ਜਿਹੜੀ ਵੀਡੀਓ ਤੁਸੀਂ ਦੇਖ ਰਹੇ ਹੋ ਨਾ, ਇਹ ਕਦੇ ਹੱਸਦਾ ਖੇਡਦਾ ਪਰਿਵਾਰ ਸੀਗਾ ਤੇ ਇਹਨਾਂ ਦੇ ਪਰਿਵਾਰ ਨੂੰ ਹੱਸਦੇ ਖੇਡਦੇ ਨੂੰ ਨਜ਼ਰ ਲੱਗ ਗਈ ਤੇ ਇਹਨਾਂ ਦੇ ਚਾਰ ਕੁੜੀਆਂ ਤੇ ਕੋਈ ਮੁੰਡਾ ਨਹੀਂ ਗਾ ਅਜੇ ਤੱਕ। ਤੇ ਇੰਨਾ ਵਧੀਆ ਪਰਿਵਾਰ ਸੀ ਵੀ ਤੁਸੀਂ ਸੋਚ ਵੀ ਨਹੀਂ ਸਕਦੇ ਵੀ ਇਹੋ ਜਿਹਾ ਕੋਈ ਬੰਦਾ ਨਹੀਂ ਸੀ ਜਿਹੜਾ ਇੱਥੋਂ ਚਾਹ ਪਾਣੀ ਪੀਤੇ ਬਿਨਾਂ ਘਰੋਂ ਜਾ ਵੜਦਾ ਸੀਗਾ। ਤੇ ਅੱਜ ਇਹਨਾਂ ਦੀ ਵੀਡੀਓ ਵੀ ਪਹਿਲਾਂ ਵੀ ਪਾਈ ਸੀਗੀ ਤੇ ਕਿਸੇ ਨੇ ਕੋਈ ਜ਼ਿਆਦਾ ਮਦਦ ਨਹੀਂ ਕੀਤੀ ਬਾਹਰੋਂ ਵੀ। ਕੋਈ ਬੰਦਾ ਅੱਜ ਦੇ ਟਾਈਮ 'ਚ ਮੇਰੇ ਹਿਸਾਬ ਨਾਲ ਇਨਸਾਨੀਅਤ ਤਾਂ ਖਤਮ ਹੀ ਹੋ ਚੁੱਕੀ ਹੈਗੀ ਵੀ ਭਾਈ ਕੋਈ ਮਦਦ ਕਰਦੇ ਇਹਨਾਂ ਵਿਚਾਰੀਆਂ ਕੁੜੀਆਂ ਦੀ, ਠੀਕ ਹੈ। ਆਹ ਚਾਰ ਕੁੜੀਆਂ ਨੇ ਇਹਨਾਂ ਦੇ ਤੇ ਇੱਕ ਮਾਤਾ ਹੈਗੀ ਵਿਚਾਰੀ, ਬਾਕੀ ਇਹਨਾਂ ਦੇ ਕਮਾਉਣ ਵਾਲਾ ਕੋਈ ਹੈ ਨਹੀਂ। ਸਾਡਾ ਜਿਹੜਾ ਇਹ ਸਾਡੇ ਪਿੰਡ ਦਾ ਬੰਦਾ, ਸਾਡਾ ਚਾਚਾ ਲੱਗਦਾ ਤੇ ਵਿਚਾਰਾ ਸਿੱਧ ਬੰਦਾ ਹੀ ਹੈਗਾ, ਫੱਕਰ ਬੰਦਾ ਹੀ ਹੈ, ਕੋਈ ਐਡਾ ਕਮਾਈ ਵਾਲਾ ਕੋਈ ਇਹਨਾਂ ਦੇ ਸਾਧਨ ਹੈ ਨਹੀਂ। ਤੇ ਘਰ ਦਾ ਵੀ ਮਤਲਬ ਐਂ ਲਾ ਲਓ ਤੁਸੀਂ ਗਹਿਣੇ ਤੱਕ ਹੋ ਚੁੱਕਿਆ ਹੈ ਚਾਚਾ, ਘਰ ਦਾ ਵੀ ਗਹਿਣੇ ਹੀ ਹੋ ਚੁੱਕਿਆ, ਠੀਕ ਹੈ। ਕੋਈ ਬਾਹਲਾ ਹੋਰ ਕੋਈ ਜ਼ਮੀਨ ਜਾਇਦਾਦ ਹੈ ਨਹੀਂ ਵਿਚਾਰਿਆਂ ਦੇ। ਇਹ ਤੁਸੀਂ ਫੋਟੋ ਵੀ ਦੇਖ ਰਹੇ ਉੱਤੇ ਜਿਹੜੀ ਆ ਰਹੀ ਹੈਗੀ, ਕਦੇ ਇਹ ਇਸ ਬੁੜੀ ਦੀ ਫੋਟੋ ਸੀਗੀ ਜਿਹੜੇ ਦਾ ਅੱਜ ਆਹ ਹਾਲ ਹੋ ਚੁੱਕਿਆ ਹੈਗਾ। ਇਹੋ ਜਿਹੀ ਕੋਈ ਚੰਦਰੀ ਬਿਮਾਰੀ ਨੇ ਇਹਨਾਂ ਦੇ ਘਰ ਨੂੰ ਜਮਾਂ ਭੁੰਜੇ ਲਾਹ ਤਾ ਹੈਗਾ। ਤੇ ਇੱਕ ਗੱਲ ਹੋਰ ਬਾਈ ਜੀ, ਵੀ ਆਪਾਂ ਹਰ ਚੀਜ਼ ਦੇ ਵਿੱਚ ਕੋਈ ਵੀ ਵੀਡੀਓ ਹੁੰਦੀ ਹੈਗੀ, ਕੋਈ ਆਪਾਂ ਨਚਾਰਾਂ ਦੀਆਂ ਵੀਡੀਓ ਪਾ ਦਿੰਦੇ ਹੈਗੇ, ਠੀਕ ਹੈ, ਕੋਈ ਆਪਾਂ ਹਾਸੀਆਂ ਖੇਡਣ ਵਾਲੇ ਪਾ ਦਿੰਦੇ ਹਾਂ, ਆਪਾਂ 10-10 ਗਰੁੱਪਾਂ 'ਚ ਤੇ ਆਪਣੇ ਯਾਰਾਂ ਦੋਸਤਾਂ 'ਚ ਸ਼ੇਅਰ ਕਰਦੇ ਹਾਂ ਵੀ ਬਾਈ ਆਹ ਵੀਡੀਓ ਦੇਖ ਤੂੰ, ਹਨਾ। ਤੇ ਅੱਜ ਆਪਾਂ ਨੂੰ ਜੇ ਕਿਸੇ ਦੇ ਆਪਾਂ ਕੰਮ ਆ ਸਕੀਏ, ਇਹਨਾਂ ਦਾ ਰੋਣਾ ਆਪਾਂ ਦੇਖ ਸਕੀਏ, ਇਹਨਾਂ ਦੀ ਮਦਦ ਕਰ ਸਕੀਏ। ਆਪਾਂ ਮਦਦ ਕਦੋਂ ਕਰਦੇ ਹਾਂ? ਜਦੋਂ ਕੋਈ ਜਮਾਂ ਖੁੰਝਲ ਹੋ ਜਾਂਦਾ ਹੈਗਾ, ਘਰ ਉਹਨਾਂ ਦਾ ਜਮਾਂ ਬਰਬਾਦ ਹੋ ਜਾਂਦਾ ਹੈਗਾ, ਉਦੋਂ ਆਪਣੇ ਕੋਲੇ ਜਦੋਂ ਆਪਾਂ ਐਂ ਦਿਖਾਉਣ ਲੱਗ ਜਾਂਦੇ ਕਿ ਵੀ ਹਾਂ ਬਾਈ ਆਹ ਦੇਖ ਲਓ, ਹੁਣ ਤਾਂ ਸਾਰਾ ਕੁਝ ਢਾਹ ਢੇਰੀ ਹੋ ਗਿਆ, ਤੇ ਉਦੋਂ ਆਪਾਂ ਮਦਦ ਕਰਨੀ ਸ਼ੁਰੂ ਕਰਦੇ ਹਾਂ, ਹਨਾ। ਆਪਣੇ ਇਨਸਾਨਾਂ ਨੂੰ, ਆਪਣੇ ਤੁਸੀਂ ਇਹ ਲਾ ਲਓ, ਆਪਣੇ ਸਿੱਖਾਂ ਨੂੰ ਸਭ ਤੋਂ ਪਹਿਲਾ ਦਰਜਾ ਇਹੀ ਸੀਗਾ ਵੀ ਆਪਣੇ ਮਦਦ ਕਰਨ ਦੇ ਵਿੱਚ ਆਪਣੇ ਗੁਰੂ ਗੋਬਿੰਦ ਸਿੰਘ ਜੀ, ਗੁਰੂ ਤੇਗ ਬਹਾਦਰ ਜੀ ਇੱਕ ਦੂਜੇ ਦੇ ਲਈ ਆਪਾਂ ਕੁਰਬਾਨੀਆਂ ਦਿੱਤੀਆਂ। ਤੇ ਅੱਜ ਆਪਾਂ ਕੁਰਬਾਨੀ, ਆਪਣੇ ਕੋਈ ਅੱਜ ਕੋਈ ਐਡੀ ਵੱਡੀ ਕੁਰਬਾਨੀ ਨਹੀਂ ਜਿਹੜੀ ਆਪਾਂ ਵੀ ਕੋਈ ਆਪਣਾ ਸ਼ਹੀਦੀਆਂ ਦੇਣੀਆਂ ਜਾਂ ਕੋਈ ਜਾਨਾਂ ਦੇਣੀਆਂ, ਇਕੱਲੀ ਬਸ ਆਪਾਂ ਮਦਦ ਕਰਨੀ ਹੈ, ਜਿੰਨੇ ਦੀ ਕੋਈ 100-50 ਦੀ ਹੋ ਸਕਦੀ ਹੈ, ਠੀਕ ਹੈ, ਕੋਈ ਬੰਦੇ ਦੀ 1000 ਦੀ ਹੋ ਸਕਦੀ, ਜਿੰਨੀ ਆਪਾਂ ਵੀਡੀਓ ਵੱਡੀਆਂ ਵੱਡੀਆਂ ਪਾਉਂਦੇ ਰਹਿੰਦੇ ਹਾਂ, ਆਪਾਂ ਆਹ ਮਦਦ ਕੀਤੀ ਹੈ ਤੇ ਬਈ ਆਹ ਪਰਿਵਾਰ ਦੀ ਵੀ ਆਪਾਂ ਅੱਜ ਜ਼ਰੂਰ ਮਦਦ ਕਰੀਏ। ਸਾਡਾ ਪਿੰਡ ਵੀ ਸਾਰਾ ਇਹਨਾਂ ਦੇ ਨਾਲ ਖੜਾ ਹੈਗਾ ਤੇ ਪਰ ਉਹ ਪੈਸੇ ਫਿਰ ਵੀ ਇਕੱਠੇ ਹੋ ਕੇ ਸਾਨੂੰ ਅੱਜ ਘਾਟ ਪੈ ਰਹੀ ਹੈਗੀ, ਕਿਉਂਕਿ ਇਹਨਾਂ ਦਾ ਇਲਾਜ ਚੱਲ ਰਿਹਾ ਹੈਗਾ, ਦੁਬਾਰਾ ਫਿਰ ਦੌਰਾ ਪੈ ਗਿਆ।
ਹਾਂ, ਛੇ ਆਪਰੇਸ਼ਨ ਹੋ ਗਏ ਵੀਰੇ।
ਛੇ ਆਪਰੇਸ਼ਨ ਹੋ ਗਏ, ਠੀਕ ਹੈ ਜੀ। ਕੀ ਗੱਲ ਹੋ ਗਈ ਸੀ ਚਾਚਾ?
ਬ੍ਰੇਨ ਅਟੈਕ ਹੋਇਆ ਸੀ ਵੀਰੇ ਪਹਿਲਾਂ ਸਿਰ ਨੂੰ।
ਠੀਕ ਹੈ।
ਪਹਿਲਾਂ ਅਧਰੰਗ ਹੋਇਆ, ਫਿਰ ਅਟੈਕ ਹੋਇਆ।
ਠੀਕ ਹੈ।
ਪਹਿਲਾਂ ਡਾਕਟਰ ਸਾਹਿਬ ਨੇ ਸਟੈਂਟ ਪਾਤਾ, ਫਿਰ ਹੱਡੀ ਪਾਤੀ, ਹਜੇ ਰਿਕਵਰੀ ਨਹੀਂ ਆਈ।
ਠੀਕ ਹੈ।
ਦੁਬਾਰੇ ਉਹੀ ਹਾਲਤ ਫਿਰ ਹੋ ਰਹੀ ਹੈ।
ਹੁਣ ਦੁਬਾਰੇ ਫੇਰ ਉਹੀ ਹੋ ਰਹੀ ਹੈਗੀ, ਕੋਈ ਦਿੱਕਤ ਫੇਰ ਆ ਗਈ। ਠੀਕ ਹੈ ਜੀ।
ਹੱਥ ਪੈਰ ਮੁੜ ਰਹੇ ਨੇ।
ਅੱਛਾ, ਤੇ ਹੁਣ ਕਿੱਥੇ ਇਹਦਾ ਇਲਾਜ ਕਰਾਉਣਾ ਗਾ?
DMC ਕਰਾਉਂਗਾ।
DMC ਪਹਿਲਾਂ ਵੀ ਹਾਂਜੀ।
ਪਹਿਲਾਂ ਸੀ। ਮਹਿਕਮਾ ਚ ਲੈ ਗਏ ਸੀ ਅਸੀਂ। ਉੱਥੇ ਨਹੀਂ ਰਿਕਵਰੀ ਹੋਈ ਇਹਦੀ।
ਠੀਕ ਹੈ।
DMC, ਹੁਣ ਦੁਬਾਰਾ DMC ਜਾ।
ਲਓ ਜੀ, ਤੁਸੀਂ DMC ਤੱਕ ਜੇ ਕੋਈ ਉੱਥੇ ਵੀ ਬੰਦੇ ਦਾ ਇਹ ਵੀਡੀਓ ਪਹੁੰਚਦੀ ਹੈਗੀ, ਜੇ ਕੋਈ ਉੱਥੇ ਮਦਦਗਾਰ ਹੁੰਦੇ ਆ ਬੰਦੇ ਕੋਈ, ਹਨਾ, ਤੇ ਜ਼ਰੂਰ ਮਦਦ ਕਰਿਓ ਪੁੱਤ।
ਕਿਵੇਂ ਤੇਰੀ ਮੰਮੀ ਬਾਰੇ?
ਵੀਰੇ, ਵੱਧ ਤੋਂ ਵੱਧ ਸਾਡੀ ਮਦਦ ਕਰੋ। ਜੋ ਕੁਛ ਸੀ ਅਸੀਂ ਸਭ ਕੁਛ ਲਾਤਾ, ਵੇਚਤਾ, ਜਿੱਥੇ ਅਸੀਂ ਰਹਿੰਦੇ ਸਾਡਾ ਉਹ ਘਰ ਵੀ ਗਹਿਣੇ ਹੈਗਾ।
ਬਈ ਜਰੂਰ ਮਦਦ ਕਰੋ ਇਹਨਾਂ ਕੁੜੀਆਂ ਦੀ, ਹਨਾ, ਨਿੱਕੀਆਂ ਨਿੱਕੀਆਂ ਧੀਆਂ ਹੈਗੀਆਂ, ਠੀਕ ਹੈ। ਕੱਲ ਨੂੰ ਇਹ ਮਾਂ ਹੀ ਹੁੰਦੀ ਹੈ ਜਿਹੜੀ ਕੁੜੀਆਂ ਨੂੰ ਸਾਂਭਦੀ ਹੈਗੀ ਤੇ ਅੱਗੇ ਤੋਰਨਾ ਹੁੰਦਾ ਹੈਗਾ। ਕੋਈ ਨਹੀਂ ਪੁੱਤ, ਚੁੱਪ ਹੋ ਜਾ, ਕੋਈ ਨਹੀਂ, ਜਰੂਰ। ਤੇ ਬਾਈ ਵੀਰ ਬਣ ਕੇ ਤੁਹਾਨੂੰ ਬੇਨਤੀ ਹੈਗੀ, ਆਪਾਂ ਮਦਦ ਕਰੀਏ ਰਲ ਕੇ ਸਾਰੇ, ਹਨਾ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋ ਬਾਈ। ਜਿਹੜਾ ਬੰਦਾ ਨਹੀਂ ਮਦਦ ਕਰ ਸਕਦਾ ਬਾਈ, ਕੱਲੀ ਸ਼ੇਅਰ ਕਰ ਦਿਓ ਵੀਡੀਓ ਨੂੰ, ਠੀਕ ਹੈ। ਤੁਹਾਡੇ ਸ਼ੇਅਰ ਕਰਨ ਨਾਲ ਵੀ ਕੁਝ ਇਹੋ ਜਿਹੇ ਚੰਗੇ ਲੋਕ ਬੈਠੇ ਹੁੰਦੇ ਆ ਜਿਨ੍ਹਾਂ ਕੋਲ ਚੀਜ਼ ਪਹੁੰਚ ਜਾਂਦੀ ਹੈ। ਜੇ ਤੁਸੀਂ ਸ਼ੇਅਰ ਕਰੋਗੇ, ਹੋ ਸਕਦਾ ਕੋਈ ਬੰਦਾ ਮਦਦਗਾਰ ਬੈਠਾ ਹੋਵੇ ਤਾਂ ਉਹਦੇ ਕੋਲ ਇਹ ਚੀਜ਼ ਪਹੁੰਚੇ, ਉਹ ਦੇਖੇ ਤਾਂ ਉਹੀ ਮਦਦ ਕਰਦੇ, ਹਨਾ, ਠੀਕ ਹੈ। ਤੇ ਸ਼ੇਅਰ ਜ਼ਰੂਰ ਕਰਿਓ ਬਾਈ ਜੀ ਵੀਡੀਓ ਨੂੰ ਵੱਧ ਤੋਂ ਵੱਧ ਜਿੰਨਾ ਹੋ ਸਕਦਾ ਹੈਗਾ। ਧੰਨਵਾਦ ਬਾਈ ਜੀ।